ਦੋਸਤੋ, ਮਾਂ ਅਤੇ ਬਾਪ ਦੇ ਚੰਗੇ ਮਾੜੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਭੋਗਣਾ ਪੈਂਦਾ ਹੈ। ਇਹ ਗੱਲ ਕਿੱਥੋਂ ਤੱਕ ਸਹੀ ਹੈ? ਮਨੁੱਖ ਨੂੰ ਆਪਣੇ ਚੰਗੇ ਅਤੇ ਮਾੜੇ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ, ਪਰ ਮਾਂ-ਬਾਪ ਦੁਆਰਾ ਕੀਤੇ ਗਏ ਕਰਮਾਂ ਦਾ ਫਲ ਵੀ ਉਹਨਾਂ ਨੂੰ ਭੋਗਣਾ ਪੈਂਦਾ ਹੈ। ਦੋਸਤੋ, ਇੱਕ ਗੁਰੂ ਆਪਣੇ ਆਸ਼ਰਮ ਵਿੱਚ ਕੁਝ ਸ਼ਿਸ਼ਿਆਂ ਨਾਲ ਰਹਿੰਦਾ ਸੀ। ਇੱਕ ਦਿਨ ਇੱਕ ਸ਼ੀਸ਼ ਨੇ ਆਪਣੇ ਗੁਰੂ ਨੂੰ ਪੁੱਛਿਆ, ਗੁਰੂ ਜੀ, ਕੀ ਮਾਂ ਅਤੇ ਬਾਪ ਦੇ ਚੰਗੇ ਅਤੇ ਮਾੜੇ ਕਰਮਾਂ ਦਾ ਫਲ ਉਹਨਾਂ ਦੇ ਪੁੱਤਰਾਂ ਨੂੰ ਭੋਗਣਾ ਪੈਂਦਾ ਹੈ? ਗੁਰੂ ਨੇ ਕਿਹਾ, ਹਾਂ, ਪੁੱਤਰ ਨੂੰ ਇਹ ਫਲ ਭੋਗਣਾ ਪੈਂਦਾ ਹੈ। ਆਓ ਅੱਜ ਅਸੀਂ ਤੁਹਾਨੂੰ ਇੱਕ ਪ੍ਰਾਚੀਨ ਸਮੇਂ ਦੀ ਬਹੁਤ ਹੀ ਮਹੱਤਵਪੂਰਨ ਕਹਾਣੀ ਸੁਣਾਉਂਦੇ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਵੇਗਾ ਕਿ ਕਿਵੇਂ ਮਾਂ-ਬਾਪ ਦੇ ਪੁੰਨ ਅਤੇ ਪਾਪਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਮਿਲਦਾ ਹੈ। ਕਹਾਣੀ ਵਿੱਚ ਆਉਣ ਤੋਂ ਪਹਿਲਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੀ ਜਲਦੀ ਜਲਦੀ ਲਾਈਕ ਕਰ ਦਿਓ, ਤਾਂ ਕਿ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਪ੍ਰਾਚੀਨ ਕਾਲ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਕਿਸਾਨ ਬਹੁਤ ਹੀ ਗਰੀਬ ਸੀ ਅਤੇ ਆਪਣੇ ਮਿਹਨਤ ਕਰਕੇ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ। ਉਸ ਨੂੰ ਦਿਨ ਭਰ ਵਿੱਚ ਕੰਮ ਕਰਨ ਤੋਂ ਬਾਅਦ ਪੰਜਾਹ ਰੁਪਏ ਮਿਲਦੇ ਸੀ, ਜਿਸ ਵਿੱਚੋਂ ਉਹ ਪੱਚੀ ਰੁਪਏ ਦਾਨ ਕਰ ਦਿੰਦਾ ਸੀ ਤੇ ਬਾਕੀ ਪੱਚੀ ਰੁਪਿਆਂ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਇਸੇ ਤਰ੍ਹਾਂ ਕੁਝ ਸਮਾਂ ਬੀਤ ਗਿਆ ਅਤੇ ਫਿਰ ਉਸਦੇ ਘਰੇ ਦੋ ਪੁੱਤਰ ਹੋਏ। ਹੁਣ ਉਹ ਚਾਰ ਮੈਂਬਰ ਹੋ ਗਏ ਸੀ, ਦੋ ਪਤੀ ਪਤਨੀ, ਦੋ ਜੁੜਵਾ ਬੱਚੇ। ਹੌਲੀ-ਹੌਲੀ ਉਹਨਾਂ ਦੇ ਪਾਲਣ ਪੋਸ਼ਣ ਵਿੱਚ ਕਿਸਾਨ ਨੂੰ ਮੁਸ਼ਕਿਲਾਂ ਆਉਣ ਲੱਗੀਆਂ, ਕਿਉਂਕਿ ਮਹਿੰਗਾਈ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਸੀ। ਇੱਕ ਦਿਨ ਕਿਸਾਨ ਦੇ ਲੜਕੇ ਨੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ, ਤੁਸੀਂ ਦਿਨ ਦੇ ਪੰਜਾਹ ਰੁਪਏ ਕਮਾਉਂਦੇ ਹੋ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਹੋ ਅਤੇ ਬਾਕੀ ਪੱਚੀ ਰੁਪਿਆਂ ਨਾਲ ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰਾਂਗੇ? ਕਿਸਾਨ ਨੇ ਚੁੱਪ ਰਹਿ ਕੇ ਆਪਣੀ ਪਤਨੀ ਵੱਲ ਵੇਖਿਆ, ਜਿਸ ਨੇ ਕਿਹਾ, ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਹੈ। ਤੁਹਾਡੇ ਪਿਤਾ ਜੀ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਨੇ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਨੇ। ਇਹ ਦਾਨ ਤੁਹਾਡੇ ਲਈ ਹੀ ਹੈ, ਦੂਜਿਆਂ ਲਈ ਨਹੀਂ। ਪਰ ਉਹ ਦੋਵਾਂ ਲੜਕੇ ਇਸ ਗੱਲ ਨੂੰ ਨਹੀਂ ਸਮਝਦੇ, ਕਿਉਂਕਿ ਉਹ ਹਜੇ ਨਿੱਕੇ ਸਨ। ਪਰ ਇਸੇ ਤਰ੍ਹਾਂ ਕੁਝ ਸਮਾਂ ਹੋਰ ਬੀਤ ਗਿਆ ਅਤੇ ਕਿਸਾਨ ਦੇ ਦੋਵੇਂ ਲੜਕੇ ਹੌਲੀ-ਹੌਲੀ ਵੱਡੇ ਹੋਣ ਲੱਗੇ। ਇੱਕ ਦਿਨ ਕਿਸਾਨ ਦੀ ਕੰਮ ਕਰਕੇ ਘਰ ਆਉਣ ਸਮੇਂ ਕਾਰ ਨਾਲ ਟਕਰਾਉਣ ਕਾਰਨ ਮੌਤ ਹੋ ਗਈ। ਜਦੋਂ ਕਿਸਾਨ ਦੀ ਪਤਨੀ ਅਤੇ ਉਸਦੇ ਦੋਵੇਂ ਲੜਕਿਆਂ ਨੂੰ ਪਿਤਾ ਦੀ ਮੌਤ ਦੀ ਖ਼ਬਰ ਮਿਲੀ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਇੱਕ ਦਿਨ ਕਿਸਾਨ ਦੇ ਦੋਵੇਂ ਲੜਕਿਆਂ ਨੇ ਆਪਣੀ ਮਾਂ ਨੂੰ ਪੁੱਛਿਆ, ਮਾਤਾ ਜੀ, ਸਾਡੇ ਪਿਤਾ ਜੀ ਕਿੱਥੇ ਚਲੇ ਗਏ? ਕਿਸਾਨ ਦੀ ਪਤਨੀ ਨੇ ਕਿਹਾ, ਬੇਟਾ, ਤੁਹਾਡੇ ਪਿਤਾ ਜੀ ਸਾਨੂੰ ਛੱਡ ਕੇ ਯਮਰਾਜ ਜੀ ਦੇ ਪਾਸ ਚਲੇ ਗਏ ਨੇ। ਜਦੋਂ ਤੁਹਾਡੇ ਪਿਤਾ ਜੀ ਸਨ ਤਾਂ ਉਹ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਸੀ ਅਤੇ ਬਾਕੀ ਪੱਚੀ ਰੁਪਿਆਂ ਨਾਲ ਸਾਡਾ ਪਾਲਣ ਪੋਸ਼ਣ ਕਰਦੇ ਸੀ।
ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ, ਕਿਵੇਂ ਸਾਡਾ ਪੇਟ ਭਰੇਗਾ? ਤੇ ਨਾਲ ਹੀ ਮਾਂ ਬੱਚਿਆਂ ਨੂੰ ਕਹਿਣ ਲੱਗੀ ਕਿ ਪੁੱਤਰੋ, ਜਿਸ ਘਰ ਵਿੱਚ ਗਰੀਬੀ ਹੁੰਦੀ ਹੈ, ਉਸ ਦਾ ਕੋਈ ਸਹਾਇਕ ਨਹੀਂ ਹੁੰਦਾ। ਉਸ ਤੋਂ ਸਾਰੇ ਦੂਰ ਭੱਜਦੇ ਲੱਗਦੇ ਹਨ, ਸਿਵਾਏ ਈਸ਼ਵਰ ਦੇ, ਕਿਉਂਕਿ ਉਹੀ ਗਰੀਬਾਂ ਦਾ ਸਹਾਇਕ ਹੁੰਦਾ ਹੈ। ਬੱਚਿਆਂ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਇਸ ਤਰ੍ਹਾਂ ਨਾ ਸੋਚੋ। ਅਸੀਂ ਦੋਵੇਂ ਭਰਾ ਯਮਰਾਜ ਜੀ ਦੇ ਪਾਸ ਜਾਵਾਂਗੇ ਅਤੇ ਆਪਣੇ ਪਿਤਾ ਜੀ ਨੂੰ ਲੈ ਕੇ ਆਵਾਂਗੇ, ਕਿਉਂਕਿ ਅਸੀਂ ਸੁਣਿਆ ਹੈ ਕਿ ਈਸ਼ਵਰ ਬਹੁਤ ਦਿਆਲੂ ਨੇ। ਉਹ ਸਾਡੇ ਦੁੱਖਾਂ ਨੂੰ ਦੇਖ ਕੇ ਸਾਡੇ ਉੱਤੇ ਜ਼ਰੂਰ ਦਇਆ ਕਰਨਗੇ ਅਤੇ ਸਾਡੇ ਪਿਤਾ ਜੀ ਨੂੰ ਸਾਡੇ ਨਾਲ ਜ਼ਰੂਰ ਭੇਜਣਗੇ। ਬੱਚਿਆਂ ਦੀ ਗੱਲ ਸੁਣ ਕੇ ਉਹਨਾਂ ਦੀ ਮਾਂ ਨੇ ਧਿਆਨ ਨਾ ਦਿੱਤਾ। ਇੱਕ ਦਿਨ ਕਿਸਾਨ ਦੀ ਪਤਨੀ ਆਪਣੇ ਦੋਵੇਂ ਲੜਕਿਆਂ ਨੂੰ ਘਰ ਛੱਡ ਕੇ ਪਿੰਡ ਵਿੱਚ ਕਿਸੇ ਦੇ ਕੰਮ ਕਰਨ ਚਲੀ ਗਈ। ਉੱਧਰ ਦੋਵੇਂ ਲੜਕੇ ਆਪਸ ਵਿੱਚ ਸੋਚਣ ਲੱਗੇ ਕਿ ਕਿਉਂ ਨਾ ਅਸੀਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾਈਏ ਅਤੇ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਈਏ। ਇਸ ਤਰ੍ਹਾਂ ਸੋਚ ਕੇ ਉਹ ਦੋਵੇਂ ਭਰਾ ਆਪਣੇ ਘਰ ਤੋਂ ਚੱਲ ਪਏ। ਉਹਨਾਂ ਨੂੰ ਚਲਦੇ-ਚਲਦੇ ਕਾਫ਼ੀ ਸਮਾਂ ਬੀਤ ਗਿਆ। ਉਸੇ ਸਮੇਂ ਉਹਨਾਂ ਨੂੰ ਥਕਾਵਟ ਵੀ ਮਹਿਸੂਸ ਹੋਈ ਅਤੇ ਦੋਵੇਂ ਭਰਾ ਇੱਕ ਵਿਸ਼ਾਲ ਬਰਗਦ ਦੇ ਰੁੱਖ ਦੀ ਛਾਂ ਹੇਠ ਬੈਠ ਗਏ। ਦੋਵੇਂ ਭਰਾਵਾਂ ਨੇ ਸੋਚਿਆ ਕਿ ਬਰਗਦ ਦੇ ਇਸ ਰੁੱਖ ਦੀ ਛਾਂ ਵਿੱਚ ਥੋੜ੍ਹਾ ਜਿਹਾ ਵਿਸ਼ਰਾਮ ਕਰ ਲੈਂਦੇ ਹਾਂ। ਫਿਰ ਦੋਵੇਂ ਭਰਾ ਉਸੀ ਬਰਗਦ ਦੇ ਰੁੱਖ ਦੀ ਛਾਂ ਹੇਠ ਬੈਠ ਗਏ। ਤਾਂ ਬਰਗਦ ਦੇ ਰੁੱਖ ਨੇ ਇਨਸਾਨ ਦੀ ਆਵਾਜ਼ ਵਿੱਚ ਕਿਹਾ, ਬੱਚਿਓ, ਤੁਸੀਂ ਲੋਕ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਮੇਰੀ ਛਾਂ ਵਿੱਚ ਅੱਜ ਤੱਕ ਤੁਹਾਡੇ ਵਰਗੇ ਕੋਮਲ ਬੱਚੇ ਨਹੀਂ ਬੈਠੇ। ਫਿਰ ਉਹਨਾਂ ਬੱਚਿਆਂ ਨੇ ਕਿਹਾ, ਅਸੀਂ ਕਿਸਾਨ ਦੇ ਪੁੱਤਰ ਹਾਂ, ਆਪਣੇ ਪਿਤਾ ਜੀ ਨੂੰ ਲੈਣ ਲਈ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾ ਰਹੇ ਹਾਂ। ਉਸ ਬਰਗਦ ਦੇ ਰੁੱਖ ਨੇ ਜਦੋਂ ਉਹਨਾਂ ਬੱਚਿਆਂ ਦੀ ਗੱਲ ਸੁਣੀ ਤਾਂ ਉਹ ਰੁੱਖ ਬੋਲਿਆ, ਪੁੱਤਰੋ, ਤੁਸੀਂ ਮੇਰੇ ਲਈ ਵੀ ਯਮਰਾਜ ਜੀ ਤੋਂ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਰੁੱਖ ਕਹਿਣ ਲੱਗਾ, ਕਈ ਸਾਲਾਂ ਤੋਂ ਮੈਂ ਇੱਥੇ ਹੀ ਲੱਗਾ ਹੋਇਆ ਹਾਂ, ਪਰ ਮੇਰਾ ਇੱਕ ਵੀ ਪੱਤਾ ਜ਼ਮੀਨ 'ਤੇ ਨਹੀਂ ਡਿੱਗਦਾ ਅਤੇ ਨਾ ਹੀ ਮੇਰੀਆਂ ਟਾਹਲੀਆਂ ਸੁੱਕਦੀਆਂ ਨੇ। ਮੈਂ ਕਈ ਸਾਲਾਂ ਤੋਂ ਇਸੇ ਜਗ੍ਹਾ 'ਤੇ ਖੜ੍ਹਾ ਹਾਂ, ਹੋਰ ਕਿੰਨੇ ਸਾਲਾਂ ਤੱਕ ਇੱਥੇ ਹੀ ਖੜ੍ਹਾ ਰਹਾਂਗਾ? ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਪਾਪ ਕੀਤਾ ਸੀ ਜਿਸ ਦੇ ਕਾਰਨ ਮੈਨੂੰ ਹਾਲੇ ਤੱਕ ਮੁਕਤੀ ਨਹੀਂ ਮਿਲ ਰਹੀ? ਉਹਨਾਂ ਦੋਵਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਜੀ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛਾਂਗੇ। ਫਿਰ ਇਹ ਕਹਿ ਕੇ ਉਹ ਦੋਵੇਂ ਬੱਚੇ ਉੱਥੋਂ ਅੱਗੇ ਚੱਲ ਪਏ। ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਬਹੁਤ ਹੀ ਭਿਆਨਕ ਵੱਡਾ ਭਾਲੂ। ਉਹ ਭਾਲੂ ਨੂੰ ਦੇਖ ਕੇ ਦੋਵੇਂ ਭਰਾ ਡਰ ਗਏ ਅਤੇ ਡਰ ਦੇ ਮਾਰੇ ਕੰਬਣ ਲੱਗੇ। ਉਹ ਭਾਲੂ ਨੂੰ ਵੇਖ ਕੇ ਭੱਜਣ ਹੀ ਲੱਗੇ ਸਨ ਕਿ ਭਾਲੂ ਇਨਸਾਨ ਦੀ ਆਵਾਜ਼ ਵਿੱਚ ਬੋਲਿਆ, ਬੱਚਿਓ, ਤੁਸੀਂ ਮੇਰੇ ਤੋਂ ਡਰੋ ਨਾ। ਮੈਨੂੰ ਇੰਨਾ ਦੱਸੋ ਕਿ ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਉਹ ਦੋਵੇਂ ਬੱਚੇ ਭਾਲੂ ਦੇ ਕੋਲ ਗਏ ਅਤੇ ਹੱਥ ਜੋੜ ਕੇ ਕਹਿਣ ਲੱਗੇ, ਭਾਲੂ ਦੇਵਤਾ, ਅਸੀਂ ਦੋਵੇਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ। ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਆਪਣੇ ਪਿਤਾ ਜੀ ਨੂੰ ਲੈਣ ਲਈ ਜਾ ਰਹੇ ਹਾਂ। ਉਸ ਭਾਲੂ ਨੇ ਕਿਹਾ, ਬੱਚਿਓ, ਤੁਸੀਂ ਯਮਰਾਜ ਜੀ ਤੋਂ ਮੇਰਾ ਇੱਕ ਪ੍ਰਸ਼ਨ ਪੁੱਛ ਕੇ ਆਉਣਾ।
ਮੈਂ ਕਈ ਸਾਲਾਂ ਤੋਂ ਇਸ ਜੰਗਲ ਵਿੱਚ ਹੀ ਪਿਆ ਹਾਂ। ਮੈਨੂੰ ਚੱਲਣਾ ਵੀ ਨਹੀਂ ਆਉਂਦਾ। ਮੇਰੇ ਸਰੀਰ ਵਿੱਚ ਇੰਨੀ ਜਾਨ ਨਹੀਂ ਕਿ ਮੈਂ ਥੋੜ੍ਹਾ ਜਿਹਾ ਵੀ ਚੱਲ ਸਕਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਮੈਨੂੰ ਇਸ ਅਵਤਾਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ। ਇਹ ਕਹਿ ਕੇ ਉਹ ਦੋਵੇਂ ਬੱਚੇ ਅੱਗੇ ਵੱਲ ਚੱਲ ਪਏ। ਫਿਰ ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਸੇਠ ਜੀ ਮਿਲੇ। ਸੇਠ ਨੇ ਕਿਹਾ, ਬੱਚਿਓ, ਤੁਸੀਂ ਦੋਵੇਂ ਕੌਣ ਹੋ? ਇੰਨੀ ਕੜਕ ਧੁੱਪ ਵਿੱਚ, ਗਰਮੀ ਵਿੱਚ ਕਿੱਥੇ ਜਾ ਰਹੇ ਹੋ? ਉਹਨਾਂ ਲੜਕਿਆਂ ਨੇ ਕਿਹਾ, ਸੇਠ ਜੀ, ਅਸੀਂ ਦੋਵੇਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ। ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਆਪਣੇ ਪਿਤਾ ਜੀ ਨੂੰ ਲੈਣ ਲਈ ਜਾ ਰਹੇ ਹਾਂ। ਉਸ ਸੇਠ ਨੇ ਕਿਹਾ, ਤੁਸੀਂ ਯਮਰਾਜ ਤੋਂ ਮੇਰੇ ਲਈ ਵੀ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਫਿਰ ਸੇਠ ਕਹਿਣ ਲੱਗਾ, ਪੁੱਤਰੋ, ਮੈਂ ਚੱਲਦੇ ਹੋਏ ਰਾਹਗੀਰਾਂ ਦੀ ਪਿਆਸ ਬੁਝਾਉਣ ਲਈ ਇੱਕ ਕੂਆ ਕਈ ਸਾਲਾਂ ਤੋਂ ਖੁਦਵਾ ਰਿਹਾ ਹਾਂ, ਪਰ ਅੱਜ ਤੱਕ ਉਸ ਵਿੱਚ ਪਾਣੀ ਨਹੀਂ ਆਇਆ। ਮੈਂ ਆਪਣੇ ਪਿਛਲੇ ਜਨਮ ਵਿੱਚ ਐਸਾ ਕਿਹੜਾ ਅਪਰਾਧ ਕੀਤਾ ਸੀ ਜਿਸ ਕਾਰਨ ਮੈਨੂੰ ਅੱਜ ਤੱਕ ਕੂਏ ਵਿੱਚ ਪਾਣੀ ਨਹੀਂ ਮਿਲਿਆ? ਮੈਂ ਇਸ ਵਿੱਚ ਬਹੁਤ ਸਾਰੇ ਪੈਸੇ ਵੀ ਖਰਚ ਕਰ ਦਿੱਤੇ, ਪਰ ਅਜੇ ਤੱਕ ਸਫਲ ਨਾ ਹੋਇਆ। ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ ਸੇਠ ਜੀ, ਅਸੀਂ ਯਮਰਾਜ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛ ਕੇ ਆਵਾਂਗੇ। ਇਹ ਕਹਿ ਕੇ ਦੋਵੇਂ ਬੱਚੇ ਅੱਗੇ ਵੱਲ ਚੱਲ ਪਏ। ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਹਿੰਦੀ ਹੋਈ ਨਦੀ ਮਿਲੀ। ਫਿਰ ਹੌਲੀ-ਹੌਲੀ ਦੋਵੇਂ ਭਰਾ ਨਦੀ ਦੇ ਕਿਨਾਰੇ 'ਤੇ ਪਹੁੰਚ ਗਏ। ਤਾਂ ਉਸ ਨਦੀ ਵਿੱਚੋਂ ਇੱਕ ਮੱਛੀ ਨਿਕਲ ਕੇ ਉਹਨਾਂ ਦੇ ਪੈਰਾਂ ਕੋਲ ਆ ਗਈ ਅਤੇ ਬੋਲਣ ਲੱਗੀ, ਬੱਚਿਓ, ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਤੁਸੀਂ ਦੋਵੇਂ ਬਿਨਾਂ ਨਾਵ ਦੇ ਹੀ ਕਿਉਂ ਜਾ ਰਹੇ ਹੋ? ਤਾਂ ਉਹਨਾਂ ਨੇ ਜਵਾਬ ਦਿੱਤਾ, ਸਾਡੇ ਕੋਲ ਨਾਵ ਲਈ ਪੈਸੇ ਨਹੀਂ ਹਨ। ਅਸੀਂ ਕਿਸਾਨ ਦੇ ਪੁੱਤਰ ਹਾਂ। ਸਾਡੇ ਪਿਤਾ ਜੀ ਦਿਨ ਦੇ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਸੀ ਅਤੇ ਬਾਕੀ ਪੱਚੀ ਰੁਪਇਆਂ ਨਾਲ ਸਾਡਾ ਪਾਲਣ ਪੋਸ਼ਣ ਕਰਦੇ ਸੀ। ਹੁਣ ਸਾਡੇ ਪਿਤਾ ਜੀ ਘਰ ਨਹੀਂ ਨੇ, ਉਹ ਈਸ਼ਵਰ ਦੇ ਪਾਸ ਚਲੇ ਗਏ ਨੇ। ਇਸ ਲਈ ਅਸੀਂ ਦੋਵੇਂ ਭਰਾ ਉਹਨਾਂ ਨੂੰ ਲੈਣ ਲਈ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾ ਰਹੇ ਹਾਂ। ਉਹਨਾਂ ਬੱਚਿਆਂ ਦੀ ਗੱਲ ਸੁਣ ਕੇ ਮੱਛੀ ਨੇ ਵੀ ਕਿਹਾ, ਬੱਚਿਓ, ਤੁਸੀਂ ਯਮਰਾਜ ਤੋਂ ਮੇਰਾ ਇੱਕ ਪ੍ਰਸ਼ਨ ਪੁੱਛ ਕੇ ਆਉਣਾ। ਮੈਂ ਕਈ ਸਾਲਾਂ ਤੋਂ ਇਸ ਨਦੀ ਵਿੱਚ ਹੀ ਭਟਕ ਰਹੀ ਹਾਂ। ਮੇਰੀਆਂ ਕਈ ਪੀੜ੍ਹੀਆਂ ਗੁਜ਼ਰ ਗਈਆਂ, ਪਰ ਮੈਂ ਅਜੇ ਤੱਕ ਇਸੀ ਨਦੀ ਵਿੱਚ ਰਹਿ ਰਹੀ ਹਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਕਾਰਨ ਮੈਨੂੰ ਇਸ ਅਵਤਾਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਯਮਰਾਜ ਜੀ ਤੋਂ ਤੁਹਾਡਾ ਇਹ ਪ੍ਰਸ਼ਨ ਪੁੱਛ ਕੇ ਆਵਾਂਗੇ। ਵਾਪਸ ਆਉਂਦੇ ਸਮੇਂ ਤੁਹਾਨੂੰ ਦੱਸ ਕੇ ਜਾਵਾਂਗੇ। ਇਹ ਕਹਿ ਕੇ ਉਹ ਦੋਵੇਂ ਲੜਕੇ ਉੱਥੋਂ ਅੱਗੇ ਵੱਲ ਚੱਲ ਪਏ। ਚੱਲਦੇ-ਚੱਲਦੇ ਦੋਵੇਂ ਭਰਾ ਨਦੀ ਦੇ ਦੂਜੇ ਕਿਨਾਰੇ 'ਤੇ ਪਹੁੰਚ ਗਏ।
ਦੂਜੇ ਕਿਨਾਰੇ 'ਤੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਮਰਿਆ ਹੋਇਆ ਵਿਅਕਤੀ ਉੱਥੇ ਪਿਆ ਹੈ। ਦੋਵੇਂ ਭਰਾ ਉਸ ਮਰੇ ਹੋਏ ਵਿਅਕਤੀ ਨੂੰ ਚੁੱਕ ਕੇ ਜਾਣ ਲੱਗੇ ਤਾਂ ਉਹ ਮਰਿਆ ਹੋਇਆ ਵਿਅਕਤੀ ਚੀਕਣ ਲੱਗਾ ਅਤੇ ਬੋਲਣ ਲੱਗਾ, ਬੱਚਿਓ, ਤੁਸੀਂ ਕੌਣ ਹੋ ਅਤੇ ਕਿੱਥੇ ਜਾ ਰਹੇ ਹੋ? ਉਹਨਾਂ ਲੜਕਿਆਂ ਨੇ ਉੱਚੀ ਆਵਾਜ਼ ਵਿੱਚ ਸੁਣ ਕੇ ਕਿਹਾ, ਅਸੀਂ ਦੋਵੇਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਦੋਵੇਂ ਜੁੜਵਾ ਭਰਾ ਹਾਂ। ਅਸੀਂ ਦੋਵੇਂ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਜਾ ਰਹੇ ਹਾਂ ਆਪਣੇ ਪਿਤਾ ਜੀ ਨੂੰ ਲੈਣ ਲਈ। ਉਸ ਵਿਅਕਤੀ ਨੇ ਕਿਹਾ, ਯਮਰਾਜ ਤੋਂ ਤੁਸੀਂ ਮੇਰਾ ਇੱਕ ਪ੍ਰਸ਼ਨ ਵੀ ਪੁੱਛ ਕੇ ਆਉਣਾ। ਮੇਰਾ ਸਰੀਰ ਕਈ ਸਾਲਾਂ ਤੋਂ ਇਸ ਨਦੀ ਦੇ ਕਿਨਾਰੇ ਹੀ ਪਿਆ ਹੈ। ਕਈ ਵਾਰ ਪਾਣੀ ਦੀ ਲਹਿਰ ਆਉਂਦੀ ਹੈ ਤਾਂ ਮੇਰਾ ਸਰੀਰ ਨਦੀ ਵਿੱਚ ਅੰਦਰ ਚਲਾ ਜਾਂਦਾ ਹੈ, ਪਰ ਵਾਪਸ ਲਹਿਰ ਦੇ ਨਾਲ ਫਿਰ ਬਾਹਰ ਨਿਕਲ ਆਉਂਦਾ ਹੈ। ਨਾ ਤਾਂ ਮੇਰਾ ਸਰੀਰ ਗਲਦਾ ਹੈ ਅਤੇ ਨਾ ਹੀ ਸੜਦਾ ਹੈ। ਇੰਨੇ ਸਾਲਾਂ ਤੋਂ ਜਿਵੇਂ ਦਾ ਤਿਵੇਂ ਪਿਆ ਹੈ। ਮੈਂ ਆਪਣੇ ਪਿਛਲੇ ਜਨਮ ਵਿੱਚ ਇਹੋ ਜਿਹਾ ਕਿਹੜਾ ਪਾਪ ਕੀਤਾ ਸੀ ਜਿਸ ਦੇ ਕਾਰਨ ਮੈਨੂੰ ਇਸ ਸਰੀਰ ਤੋਂ ਮੁਕਤੀ ਨਹੀਂ ਮਿਲ ਰਹੀ? ਇਸ ਦਾ ਕੀ ਕਾਰਨ ਹੈ? ਉਹਨਾਂ ਲੜਕਿਆਂ ਨੇ ਕਿਹਾ, ਠੀਕ ਹੈ, ਅਸੀਂ ਭਗਵਾਨ ਤੋਂ ਤੁਹਾਡਾ ਇਹ ਪ੍ਰਸ਼ਨ ਜ਼ਰੂਰ ਪੁੱਛਾਂਗੇ। ਇਹ ਕਹਿ ਕੇ ਦੋਵੇਂ ਬੱਚੇ ਅੱਗੇ ਵੱਲ ਚੱਲ ਪਏ। ਚੱਲਦੇ ਚੱਲਦੇ ਦੋਵੇਂ ਭਰਾਵਾਂ ਨੂੰ ਫਿਰ ਤੋਂ ਰਾਤ ਹੋ ਗਈ ਅਤੇ ਕਈ ਦਿਨਾਂ ਤੋਂ ਚੱਲਦੇ ਹੀ ਜਾ ਰਹੇ ਸੀ, ਤਾਂ ਦੋਵੇਂ ਭਰਾ ਕਾਫੀ ਥੱਕ ਗਏ ਸੀ। ਤਾਂ ਹੀ ਉਹਨਾਂ ਨੂੰ ਪਾਸ ਵਿੱਚ ਇੱਕ ਝੌਂਪੜੀ ਦਿਖੀ। ਉਹ ਦੋਵੇਂ ਭਰਾ ਉਸ ਦੇ ਅੰਦਰ ਗਏ ਅਤੇ ਸੌ ਗਏ। ਸਵੇਰੇ ਜਦੋਂ ਉਹਨਾਂ ਦੀ ਅੱਖਾਂ ਖੁੱਲ੍ਹੀਆਂ ਤਾਂ ਉਹ ਯਮਪੁਰੀ ਵਿੱਚ ਯਮਰਾਜ ਜੀ ਦੇ ਪਾਸ ਪਹੁੰਚ ਗਏ ਸੀ। ਦੋਵੇਂ ਭਰਾਵਾਂ ਨੇ ਯਮਰਾਜ ਜੀ ਨੂੰ ਹੱਥ ਜੋੜ ਕੇ ਪ੍ਰਣਾਮ ਕੀਤਾ ਅਤੇ ਕਹਿਣ ਲੱਗੇ, ਹੇ ਪ੍ਰਾਣਦਾਤਾ, ਮੇਰੇ ਪਿਤਾ ਜੀ ਕਿੱਥੇ ਨੇ? ਜਦੋਂ ਸਾਡੇ ਪਿਤਾ ਜੀ ਘਰ ਸਨ ਤਾਂ ਉਹ ਰੋਜ਼ਾਨਾ ਪੰਜਾਹ ਰੁਪਏ ਕਮਾਉਂਦੇ ਸੀ, ਜਿਸ ਵਿੱਚੋਂ ਪੱਚੀ ਰੁਪਏ ਦਾਨ ਕਰ ਦਿੰਦੇ ਸੀ ਤੇ ਬਾਕੀ ਪੱਚੀ ਰੁਪਇਆਂ ਨਾਲ ਸਾਡਾ ਪਾਲਣ ਪੋਸ਼ਣ ਕਰਦੇ ਸੀ। ਪਰ ਹੁਣ ਜਦੋਂ ਉਹ ਘਰ ਨਹੀਂ ਨੇ, ਅਸੀਂ ਦੋਵੇਂ ਭਰਾ ਅਤੇ ਸਾਡੀ ਮਾਂ ਭੁੱਖੇ ਮਰ ਰਹੇ ਹਾਂ। ਤੁਸੀਂ ਉਹਨਾਂ ਨੂੰ ਜਲਦੀ ਸਾਡੇ ਨਾਲ ਘਰ ਭੇਜ ਦਿਓ। ਯਮਰਾਜ ਨੇ ਉਹਨਾਂ ਬੱਚਿਆਂ ਦੀ ਗੱਲ ਸੁਣ ਕੇ ਕਿਹਾ, ਠੀਕ ਹੈ, ਤੁਹਾਡੇ ਪਿਤਾ ਜੀ ਘਰ ਭੇਜ ਦੇਵਾਂਗੇ। ਪਹਿਲਾਂ ਤੁਸੀਂ ਦੋਵੇਂ ਭਰਾ ਇੱਥੇ ਬੈਠੋ। ਯਮਰਾਜ ਨੇ ਉਹਨਾਂ ਦੋਵਾਂ ਬੱਚਿਆਂ ਨੂੰ ਆਪਣੇ ਕੋਲ ਬਿਠਾਇਆ ਅਤੇ ਉਹਨਾਂ ਨੂੰ ਭੋਜਨ ਕਰਵਾਇਆ। ਭੋਜਨ ਕਰਵਾਉਣ ਤੋਂ ਬਾਅਦ ਪੁੱਛਿਆ, ਤੁਸੀਂ ਦੋਵੇਂ ਭਰਾਵਾਂ ਨੂੰ ਹੋਰ ਕੀ ਚਾਹੀਦਾ ਹੈ? ਉਹਨਾਂ ਦੋਵਾਂ ਲੜਕਿਆਂ ਨੇ ਰਸਤੇ ਵਿੱਚ ਜੋ ਜੋ ਉਹਨਾਂ ਨੂੰ ਮਿਲੇ ਸਨ, ਉਹਨਾਂ ਦੇ ਪ੍ਰਸ਼ਨ ਯਮਰਾਜ ਤੋਂ ਪੁੱਛੇ। ਯਮਰਾਜ ਨੇ ਉਹਨਾਂ ਸਾਰਿਆਂ ਦੇ ਪ੍ਰਸ਼ਨਾਂ ਦੇ ਜਵਾਬ ਦਿੱਤੇ ਅਤੇ ਕਿਹਾ, ਪੁੱਤਰੋ, ਤੁਸੀਂ ਜਾਂਦੇ ਸਮੇਂ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਵਾਬ ਦੱਸਦੇ ਜਾਣਾ। ਯਮਰਾਜ ਨੇ ਕਿਹਾ, ਤੁਸੀਂ ਦੋਵੇਂ ਆਪਣੇ ਘਰ ਜਾਓ, ਤੁਹਾਡੀ ਮਾਂ ਤੁਹਾਡੇ ਇੰਤਜ਼ਾਰ ਕਰ ਰਹੀ ਹੈ। ਤੁਹਾਡੇ ਪਿਤਾ ਜੀ ਵੀ ਤੁਹਾਡੇ ਘਰ ਪਹੁੰਚ ਜਾਣਗੇ। ਫਿਰ ਦੋਵੇਂ ਭਰਾ ਯਮਰਾਜ ਨੂੰ ਪ੍ਰਣਾਮ ਕਰਕੇ ਉੱਥੋਂ ਵਾਪਸ ਆਪਣੇ ਘਰ ਲਈ ਚੱਲ ਪਏ। ਚੱਲਦੇ ਚੱਲਦੇ ਰਸਤੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੂੰ ਉਹ ਮਰਿਆ ਹੋਇਆ ਵਿਅਕਤੀ ਮਿਲਿਆ, ਜੋ ਕਿ ਨਦੀ ਦੇ ਕਿਨਾਰੇ ਪਿਆ ਸੀ। ਉਹਨਾਂ ਦੋਵਾਂ ਲੜਕਿਆਂ ਨੇ ਦੇਖ ਕੇ ਉਹ ਮਰਿਆ ਹੋਇਆ ਵਿਅਕਤੀ ਖੁਸ਼ ਹੋ ਗਿਆ ਅਤੇ ਬੋਲਣ ਲੱਗਾ, ਬੱਚਿਓ, ਤੁਸੀਂ ਯਮਰਾਜ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਤਾਂ ਉਹਨਾਂ ਦੋਵਾਂ ਲੜਕਿਆਂ ਨੇ ਕਿਹਾ, ਹਾਂ, ਅਸੀਂ ਪੁੱਛਿਆ ਸੀ। ਯਮਰਾਜ ਜੀ ਨੇ ਕਿਹਾ ਹੈ ਕਿ ਤੁਸੀਂ ਪਿਛਲੇ ਜਨਮ ਵਿੱਚ ਬਹੁਤ ਹੀ ਵੱਡੇ ਵਿਦਵਾਨ ਸਨ, ਪਰ ਕਿਸੇ ਨੂੰ ਵੀ ਆਪਣਾ ਗਿਆਨ ਨਹੀਂ ਵੰਡਿਆ।
ਹੁਣ ਮਰ ਗਏ ਹੋ ਤਾਂ ਤੁਹਾਡਾ ਗਿਆਨ ਤੁਹਾਡੇ ਅੰਦਰ ਹੀ ਖੁੱਲ੍ਹ ਰਿਹਾ ਹੈ। ਜਦੋਂ ਤੱਕ ਤੁਸੀਂ ਆਪਣਾ ਗਿਆਨ ਕਿਸੇ ਹੋਰ ਨੂੰ ਨਹੀਂ ਦਿਓਗੇ, ਤਦ ਤੱਕ ਤੁਹਾਡੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਫਿਰ ਉਸ ਮਰੇ ਹੋਏ ਵਿਅਕਤੀ ਨੇ ਕਿਹਾ, ਬੱਚਿਓ, ਹੁਣ ਇਸ ਹਾਲਤ ਵਿੱਚ ਮੇਰੇ ਕੋਲ ਗਿਆਨ ਲੈਣ ਲਈ ਕੌਣ ਆਵੇਗਾ? ਤੁਸੀਂ ਹੀ ਮੇਰਾ ਗਿਆਨ ਲੈ ਲਵੋ। ਫਿਰ ਉਸ ਮਰੇ ਹੋਏ ਵਿਅਕਤੀ ਨੇ ਆਪਣਾ ਸਾਰਾ ਗਿਆਨ ਉਨ੍ਹਾਂ ਦੋਵਾਂ ਭਰਾਵਾਂ ਨੂੰ ਦੇ ਦਿੱਤਾ। ਗਿਆਨ ਦੇਣ ਤੋਂ ਬਾਅਦ ਤੁਰੰਤ ਹੀ ਉਸ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਫਿਰ ਦੋਵੇਂ ਭਰਾ ਉੱਥੋਂ ਅੱਗੇ ਚੱਲ ਪਏ। ਚੱਲਦੇ-ਚੱਲਦੇ ਉਹਨਾਂ ਨੂੰ ਉਹੀ ਮੱਛੀ ਮਿਲੀ। ਮੱਛੀ ਨੇ ਕਿਹਾ, ਬੱਚਿਓ, ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਦੋਵਾਂ ਬੱਚਿਆਂ ਨੇ ਕਿਹਾ, ਹਾਂ, ਅਸੀਂ ਈਸ਼ਵਰ ਤੋਂ ਤੁਹਾਡਾ ਪ੍ਰਸ਼ਨ ਪੁੱਛਿਆ ਸੀ। ਬੱਚਿਆਂ ਨੇ ਕਿਹਾ ਕਿ ਈਸ਼ਵਰ ਨੇ ਕਿਹਾ ਹੈ ਕਿ ਤੁਹਾਡੇ ਅੰਦਰ ਅੰਮ੍ਰਿਤ ਹੈ। ਜਦੋਂ ਤੱਕ ਤੁਸੀਂ ਇਸ ਅੰਮ੍ਰਿਤ ਨੂੰ ਕਿਸੇ ਨੂੰ ਨਹੀਂ ਦੇਵੋਗੇ, ਤਦ ਤੱਕ ਤੁਸੀਂ ਇਸੇ ਤਰ੍ਹਾਂ ਵਿਆਕੁਲ ਰਹੋਗੇ। ਫਿਰ ਮੱਛੀ ਨੇ ਕਿਹਾ, ਬੱਚਿਓ, ਹੁਣ ਕੌਣ ਮਿਲੇਗਾ? ਤੁਸੀਂ ਹੀ ਮੇਰਾ ਅੰਮ੍ਰਿਤ ਲੈ ਲਓ। ਫਿਰ ਮੱਛੀ ਨੇ ਆਪਣਾ ਅੰਮ੍ਰਿਤ ਉਹਨਾਂ ਦੋਵਾਂ ਬੱਚਿਆਂ ਨੂੰ ਦੇ ਦਿੱਤਾ। ਅੰਮ੍ਰਿਤ ਦੇਣ ਤੋਂ ਬਾਅਦ ਉਸ ਮੱਛੀ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸੇ ਤਰ੍ਹਾਂ ਜਦੋਂ ਉਹ ਦੋਵੇਂ ਭਰਾ ਉੱਥੋਂ ਅੱਗੇ ਵਧੇ ਤਾਂ ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹੀ ਸੇਠ ਮਿਲਿਆ, ਜੋ ਰਾਹਗੀਰਾਂ ਲਈ ਕੂਆ ਖੁਦਵਾ ਰਿਹਾ ਸੀ। ਉਸ ਸੇਠ ਨੇ ਜਦੋਂ ਉਹਨਾਂ ਦੋਵਾਂ ਲੜਕਿਆਂ ਨੂੰ ਦੇਖਿਆ ਤਾਂ ਪਿਆਰ ਨਾਲ ਹੱਥ ਜੋੜ ਕੇ ਕਹਿਣ ਲੱਗਾ, ਬੇਟਾ, ਕੀ ਤੁਸੀਂ ਲੋਕਾਂ ਨੇ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਲੜਕਿਆਂ ਨੇ ਕਿਹਾ, ਪੁੱਛਿਆ ਸੀ। ਈਸ਼ਵਰ ਨੇ ਕਿਹਾ ਹੈ ਕਿ ਈਸ਼ਵਰ ਨੇ ਕਿਹਾ ਹੈ ਕਿ ਤੁਹਾਡੇ ਘਰ ਦੋ ਜਵਾਨ ਕੁੜੀਆਂ ਕੁਆਰੀਆਂ ਬੈਠੀਆਂ ਨੇ। ਜਦੋਂ ਤੱਕ ਤੁਸੀਂ ਉਹਨਾਂ ਦੋਵਾਂ ਕੁੜੀਆਂ ਦਾ ਵਿਆਹ ਨਹੀਂ ਕਰੋਗੇ ਅਤੇ ਕੁੜੀਆਂ ਦਾ ਦਾਨ ਨਹੀਂ ਕਰੋਗੇ, ਤਦ ਤੱਕ ਇਸ ਕੂਏ ਵਿੱਚ ਪਾਣੀ ਨਹੀਂ ਨਿਕਲੇਗਾ। ਪਹਿਲਾਂ ਜੋ ਤੁਹਾਡਾ ਕਰਮ ਹੈ, ਉਹ ਪੂਰਾ ਕਰੋ। ਜੋ ਈਸ਼ਵਰ ਨੇ ਤੁਹਾਨੂੰ ਦਾਇਤਵ ਸੌਂਪਿਆ ਹੈ, ਪਹਿਲਾਂ ਉਹ ਪੂਰਾ ਕਰੋ। ਤੁਸੀਂ ਕੁੜੀਆਂ ਦਾ ਦਾਨ ਕਰੋ, ਫਿਰ ਇਸ ਕੂਏ ਨੂੰ ਖੁਦਵਾਓ। ਫਿਰ ਉਸ ਸੇਠ ਨੇ ਕਿਹਾ, ਮੈਂ ਆਪਣੀਆਂ ਕੁੜੀਆਂ ਲਈ ਲੜਕਾ ਕਿੱਥੋਂ ਲੱਭਾਂ? ਤੁਸੀਂ ਦੋਵੇਂ ਮੈਨੂੰ ਬਹੁਤ ਹੀ ਸਿੱਧੇ ਸੁਭਾਅ ਦੇ ਲੱਗ ਰਹੇ ਹੋ ਅਤੇ ਸੁੰਦਰ ਵੀ ਹੋ ਅਤੇ ਦੇਖਣ ਵਿੱਚ ਇੱਕੋ ਜਿਹੇ ਲੱਗ ਰਹੇ ਹੋ। ਹੁਣ ਤੁਸੀਂ ਦੋਵੇਂ ਜਵਾਨ ਵੀ ਹੋ ਗਏ ਹੋ ਅਤੇ ਵਿਆਹ ਦੇ ਯੋਗ ਵੀ ਹੋ। ਤਾਂ ਬੇਟਾ, ਤੁਸੀਂ ਦੋਵੇਂ ਮੇਰੀਆਂ ਕੁੜੀਆਂ ਨਾਲ ਵਿਆਹ ਕਰ ਲਓ। ਫਿਰ ਉਸ ਸੇਠ ਨੇ ਆਪਣੀ ਦੋਵਾਂ ਕੁੜੀਆਂ ਦਾ ਵਿਆਹ ਉਹਨਾਂ ਦੋਵਾਂ ਲੜਕਿਆਂ ਨਾਲ ਕਰਵਾ ਦਿੱਤਾ। ਫਿਰ ਸੇਠ ਨੇ ਉੱਥੋਂ ਆਪਣੀਆਂ ਦੋਵਾਂ ਬੇਟੀਆਂ ਨੂੰ ਬਹੁਤ ਸਾਰਾ ਧਨ ਦੇ ਕੇ ਵਿਦਾ ਕੀਤਾ। ਹੁਣ ਦੋਵੇਂ ਭਰਾ ਆਪਣੀ ਘਰ ਵਾਲੀਆਂ ਨੂੰ ਲੈ ਕੇ ਅੱਗੇ ਚਲੇ ਜਾ ਰਹੇ ਸਨ। ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹ ਭਿਆਨਕ ਭਾਲੂ ਮਿਲਿਆ। ਉਸ ਭਾਲੂ ਨੇ ਕਿਹਾ, ਬੱਚਿਓ, ਕੀ ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਲੜਕਿਆਂ ਨੇ ਕਿਹਾ, ਹਾਂ, ਅਸੀਂ ਪੁੱਛਿਆ ਸੀ। ਈਸ਼ਵਰ ਨੇ ਕਿਹਾ ਹੈ ਕਿ ਤੁਹਾਡੇ ਕੋਲ ਇੱਕ ਕੀਮਤੀ ਹੀਰਾ ਹੈ। ਤੁਸੀਂ ਉਸ ਹੀਰੇ ਨੂੰ ਨਾ ਤਾਂ ਧਰਤੀ 'ਤੇ ਰੱਖਦੇ ਹੋ ਅਤੇ ਨਾ ਹੀ ਕਿਸੇ ਨੂੰ ਦਿੰਦੇ ਹੋ। ਜਦੋਂ ਤੱਕ ਉਹ ਹੀਰਾ ਤੁਸੀਂ ਦਾਨ ਨਹੀਂ ਕਰ ਦਿੰਦੇ, ਉਦੋਂ ਤੱਕ ਤੁਹਾਨੂੰ ਮੋਕਸ਼ ਦੀ ਪ੍ਰਾਪਤੀ ਨਹੀਂ ਹੋਵੇਗੀ। ਤਾਂ ਭਾਲੂ ਨੇ ਕਿਹਾ, ਹੁਣ ਮੈਂ ਇਹ ਹੀਰਾ ਕਿਸ ਨੂੰ ਦਵਾਂਗਾ? ਤੁਸੀਂ ਹੀ ਲੈ ਲਵੋ। ਇਹ ਕਹਿ ਕੇ ਉਸ ਭਾਲੂ ਨੇ ਉਹ ਹੀਰਾ ਉਹਨਾਂ ਬੱਚਿਆਂ ਨੂੰ ਦੇ ਦਿੱਤਾ। ਹੀਰਾ ਦੇਣ ਤੋਂ ਬਾਅਦ ਉਸ ਦੀ ਆਤਮਾ ਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਇਸ ਤਰ੍ਹਾਂ ਉਹ ਦੋਵੇਂ ਭਰਾ ਆਪਣੀਆਂ ਪਤਨੀਆਂ ਨੂੰ ਲੈ ਕੇ ਅੱਗੇ ਚੱਲ ਪਏ। ਚੱਲਦੇ-ਚੱਲਦੇ ਰਸਤੇ ਵਿੱਚ ਉਹਨਾਂ ਨੂੰ ਉਹੀ ਬਰਗਦ ਦਾ ਵਿਸ਼ਾਲ ਰੁੱਖ ਮਿਲਿਆ, ਜਿਸ ਦੀ ਛਾਂ ਵਿੱਚ ਉਹ ਵਿਸ਼ਰਾਮ ਕਰਨ ਲਈ ਬੈਠੇ ਸੀ। ਉਸ ਨੇ ਪੁੱਛਿਆ, ਬੱਚਿਓ, ਕੀ ਤੁਸੀਂ ਈਸ਼ਵਰ ਤੋਂ ਮੇਰਾ ਪ੍ਰਸ਼ਨ ਪੁੱਛਿਆ ਸੀ? ਉਹਨਾਂ ਨੇ ਕਿਹਾ, ਹਾਂ, ਪੁੱਛਿਆ ਸੀ। ਈਸ਼ਵਰ ਨੇ ਕਿਹਾ ਹੈ ਕਿ ਪਿਛਲੇ ਜਨਮ ਵਿੱਚ ਤੁਹਾਡਾ ਕੰਮ ਗੁਰੂਕੁਲ ਵਿੱਚ ਬੱਚਿਆਂ ਨੂੰ ਸਿੱਖਿਆ ਦੇਣਾ ਸੀ। ਤੁਹਾਡਾ ਪਦ ਇੱਕ ਗੁਰੂ ਦਾ ਸੀ, ਪਰ ਤੁਸੀਂ ਉਸਦੇ ਬਦਲੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਕਰਵਾਉਂਦੇ ਰਹੇ।